ਜੰਡਿਆਲਾ ਗੁਰੂ ਦੇ ਨੇੜਲੇ ਪਿੰਡ ਗੁੰਨੋਵਾਲ ਵਿੱਚ ਬੀਤੀ ਰਾਤ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰ ਦੇ ਘਰ ਬਾਹਰ ਗੇਟ ਤੇ ਗੋਲੀਆਂ ਚਲਾਈਆਂ ਗਈਆਂ ਨੇ। ਇਸ ਪੂਰੇ ਮਾਮਲੇ 'ਚ ਆਪ ਵਲੰਟੀਅਰ ਹਰਪ੍ਰੀਤ ਸਿੰਘ ਹੈਪੀ ਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਾਤ ਨੂੰ 12 ਵਜੇ ਗੋਲੀ ਚੱਲਣ ਦੀ ਆਵਾਜ਼ ਆਈ ਸੀ। ਸੀਸੀਟੀਵੀ 'ਚ ਦੇਖਿਆ ਤਾਂ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਘਰ ਦੇ ਬਾਹਰ ਗੇਟ ਤੇ ਫਾਇਰ ਕੀਤੇ ਗਏ ਨੇ।
ਸਰ, 12:10 ਦਾ ਟਾਈਮ ਸੀ ਤੇ ਅਸੀਂ ਸੁੱਤੇ ਹੋਏ ਹਾਂ ਤੇ ਇੱਕਦਮ ਡੰਮ ਕਰਕੇ ਆਵਾਜ਼ ਆਈ, ਜਿੱਦਾਂ ਕੋਈ ਚੀਜ਼ ਵੱਜੀ ਹੁੰਦੀ ਆ। ਸਾਨੂੰ ਨਹੀਂ ਪਤਾ ਗੋਲੀ ਚੱਲੀ ਆ। ਤੇ ਅਸੀਂ ਜਿੱਦਾਂ ਹੀ ਬਾਹਰ ਨਿਕਲੇ, ਸਾਡਾ ਬੇਟਾ ਵੀ, ਤੇ ਵੇਖਿਆ ਥੱਲੇ ਬਾਹਰ ਕੰਧ ਟੱਪ ਕੇ ਥੱਲੇ ਉਹ ਤਾਲਾ ਲਾ ਕੇ ਸੌਂਦੇ ਨਾ, ਲੋਕ ਲਾ ਕੇ ਸੌਂਦੇ, ਤੇ ਉਹ ਬਾਹਰ ਨਿਕਲੇ ਤੇ ਬਾਹਰ ਨਿਕਲ ਕੇ ਉਹਨਾਂ ਵੇਖਿਆ ਤੇ ਰੌਂਦ ਪਿਆ ਸੀ ਥੱਲੇ। ਫਿਰ ਅਸੀਂ ਦੇਖਿਆ ਵੀ ਇਦਾਂ ਸਾਡੇ ਗੋਲੀ ਚੱਲੀ ਹੈ। ਇਹ ਸਰ ਦੋ ਆਏ ਆ, ਕੈਮਰੇ 'ਚ ਆਇਆ, ਦੋ ਆਏ ਆ ਤੇ ਇੱਕ ਨੇ ਮੂੰਹ ਬੰਨਿਆ ਸੀ ਕਾਲੇ ਰੁਮਾਲ ਨਾਲ ਤੇ ਟੋਪੀ ਪਾਈ ਤੇ ਇੰਜ ਕਰਕੇ ਆਇਆ ਕੈਮਰੇ ਗਾੜੀਓਂ, ਤੇ ਸ਼ਕਲ ਨਹੀਂ ਪਰ ਪਤਲਾ ਜਿਹਾ ਸੀ, ਜਵਾਨ ਜਿਹਾ। ਸਰ, ਲੜਾਈ ਝਗੜਾ ਤੇ ਇਹਨਾਂ ਦਾ ਕੋਈ ਨਹੀਂ ਹੈ ਇਹੋ ਜਿਹੀ ਕੋਈ ਗੱਲ। ਤਿੰਨ ਬੇਟੇ ਸਰ ਸਾਡੇ। ਸਰ, ਇੱਕ ਤੇ ਏਸੀਆਂ ਦਾ ਸਾਡੇ ਦਿਓਰ ਨਾਲ ਹੀ ਕਰਦਾ ਸੀ, ਇੱਕ ਸ਼੍ਰੀਨਗਰ ਲੱਕੜ ਦਾ ਕਰਦਾ ਤੇ ਇੱਕ ਮਲੇਸ਼ੀਆ ਤੋਂ ਆਇਆ। ਸਰ ਨਹੀਂ, ਕੋਈ ਇਹੋ ਜਿਹੀ ਸਾਡੀ ਰੰਜਿਸ਼ ਨਹੀਂ ਹੈਗੀ। ਸਰ, ਇਹੋ ਮੰਗ ਕਰਦੇ ਆ ਵੀ ਇਹਨਾਂ ਤੇ ਰੋਕ ਲੱਗੇ। ਇਹ ਜਿਹੜੇ ਆ ਨੌਜਵਾਨ ਜਿਹੜੇ ਮਰ ਰਹੇ ਨੇ, ਆਹ ਹਥਿਆਰ ਰੱਖੇ ਨੇ ਦੋ ਨੰਬਰ 'ਚ, ਇਹ ਸਭ ਬੰਦ ਹੋਣ। ਪ੍ਰਸ਼ਾਸਨ ਵੱਲੋਂ ਇਹੀ ਹੈ ਕਿ ਆ ਜਿਹੜੇ ਬੱਚਿਆਂ ਨੂੰ ਇਦਾਂ ਕਰ ਰਹੇ ਨੇ, ਇਹ ਸਭ ਰੋਕ ਲੱਗੇ, ਕਾਰਵਾਈ ਹੋਵੇ ਇਹਨਾਂ ਤੇ, ਜਿਨ੍ਹਾਂ ਨੇ ਵੀ ਇਹ ਕੰਮ ਕੀਤਾ।
ਰਾਤੀ ਜੇ ਸੁੱਤੇ ਆ ਤੇ ਉਹੀ 12 12:15 ਵਜੇ ਜਦੋਂ ਉੱਠੇ, 12:10 ਤੇ ਆਵਾਜ਼ ਦੋ ਫਾਇਰ ਦੇ ਆਵਾਜ਼ ਆਏ ਆ ਤੇ ਗੇਟ ਖੋਲ ਕੇ ਆ ਕੇ ਵੇਖਿਆ ਤੇ ਇਹਨਾਂ ਦੇ ਗੇਟ ਤੇ ਫਾਇਰ ਹੋਏ ਆ। ਪਰ ਨਹੀਂ, ਅਸੀਂ ਜਦੋਂ ਉੱਠੇ ਆ ਆਵਾਜ਼ ਸੁਣ ਕੇ ਹੀ ਉੱਠੇ ਆ, ਅਸੀਂ ਸੁੱਤੇ ਆ। ਆਵਾਜ਼ ਸੁਣ ਕੇ ਜਿਸ ਤਰ੍ਹਾਂ ਉੱਠੇ ਆ ਤੇ ਉੱਠ ਕੇ ਆ ਕੇ ਵੇਖਿਆ ਤੇ ਇੱਥੇ ਫਾਇਰ, ਇੱਥੇ ਖੋਲ ਪਿਆ ਸੀ ਤੇ ਇੱਥੇ ਫਾਇਰ ਹੋਇਆ, ਫਾਇਰ ਦੀ ਆਵਾਜ਼ ਸੁਣ ਕੇ ਉੱਠੇ। ਇਸ ਤਰ੍ਹਾਂ ਦੀ ਹੋਣ ਹੀ ਨਹੀਂ ਆ। ਬਾਕੀ ਇਹਦੇ ਹੁਣ ਪੁਲਿਸ ਪ੍ਰਸ਼ਾਸਨ ਦੇ ਉੱਤੇ ਹੀ ਆ ਵੀ ਉਹ ਕਾਰਵਾਈ ਕਰੇ, ਇਹ ਤੇ ਠੱਲ ਪੈਣੀ ਚਾਹੀਦੀ ਆ। ਨਹੀਂ, ਉਹੋ ਜੀ ਕੋਈ ਲੜਾਈ ਤਾਂ ਇਹਨਾਂ ਦੀ ਹੈਗੀ ਨਹੀਂ ਕਿਸੇ ਦੇ ਨਾਲ ਵੀ। ਉਹ ਤੇ ਆਪਾਂ ਵੇਖਿਆ ਨੇ ਜੀ, ਆਪਣੇ ਕੈਮਰੇ 'ਚ ਬਾਅਦ 'ਚ ਸਵੇਰ ਇਹਨਾਂ ਨੇ ਵੇਖਿਆ, ਸਵੇਰੇ ਦੋ ਜਣੇ, ਹਾਂ, ਮੂੰਹ ਬੰਨੇ ਹੋਏ ਉਹਨਾਂ ਨੇ, ਮੋਟਰਸਾਈਕਲ ਤੇ ਆਏ, ਦੋ ਫਾਇਰ ਹੋਏ ਜੀ। ਨਹੀਂ ਜਾਨੀ ਨੁਕਸਾਨ ਕਿਸੇ। ਮੰਗ ਇਹੋ ਕਰਦੇ ਵੀ ਜਿੰਨਾ ਵੀ ਇਹ ਕੰਮ ਕੀਤਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਅੰਮ੍ਰਿਤਪਾਲ ਸਿੰਘ ਆ, ਪੁੱਤਰ ਹਰਜਿੰਦਰ ਸਿੰਘ, ਇਹਦੇ ਘਰ ਦੇ ਗੇਟ ਦੇ ਵਿੱਚ ਗੋਲੀਆਂ ਮਾਰ ਕੇ ਗਏ ਆ। ਬਾਕੀ ਹੁਣ ਅਸੀਂ ਮੌਕੇ ਤੇ ਆਏ ਆ, ਕਰ ਰਹੇ ਹਾਂ ਤਫਤੀਸ਼। ਦੋ ਬੰਦੇ ਦੱਸਦੇ ਆ, ਦੋ ਇੱਧਰ ਆਏ ਆ, ਦੋ ਅਗਲੇ ਪਾਸੇ ਗਏ ਆ, ਜੋ ਸੀਸੀਟੀਵੀ ਕੈਮਰੇ ਚੋਂ ਚਾਰ ਬੰਦੇ ਅਜੇ ਫਿਲਹਾਲ ਪਤਾ ਲੱਗਿਆ ਔਰ ਮੋਸਟਲੀ ਵੱਧ ਵੀ ਹੋ ਸਕਦੇ। ਨਹੀਂ, ਅਜੇ ਤੱਕ ਤਾਂ ਹੁਣ ਇਨਵੈਸਟੀਗੇਟ ਕਰਦੇ ਆ, ਫੇਰ ਪਤਾ ਲੱਗੂ।
ਇਸ ਘਟਨਾ ਤੋਂ ਬਾਅਦ ਪਰਿਵਾਰ ਵਿੱਚ ਸਹਿਮ ਦਾ ਮਾਹੌਲ ਹੈ। ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਜਦਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਲਦ ਆਰੋਪੀ ਕਾਬੂ ਕਰ ਲਏ ਜਾਣਗੇ। Bureau report, GKR TV. Jandiala Guru ਦੇ ਨੇੜਲੇ ਪਿੰਡ ਗੁੰਨੋਵਾਲ ਵਿੱਚ ਬੀਤੀ ਰਾਤ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰ ਦੇ ਘਰ ਬਾਹਰ ਗੇਟ ਤੇ ਗੋਲੀਆਂ ਚਲਾਈਆਂ ਗਈਆਂ ਨੇ। ਇਸ ਪੂਰੇ ਮਾਮਲੇ 'ਚ ਆਪ ਵਲੰਟੀਅਰ ਹਰਪ੍ਰੀਤ ਸਿੰਘ ਹੈਪੀ ਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਾਤ ਨੂੰ 12 ਵਜੇ ਗੋਲੀ ਚੱਲਣ ਦੀ ਆਵਾਜ਼ ਆਈ ਸੀ। ਸੀਸੀਟੀਵੀ 'ਚ ਦੇਖਿਆ ਤਾਂ ਦੋ ਅਣਪਛਾਤੇ ਵਿਅਕਤੀ ਵੱਲੋਂ ਘਰ ਦੇ ਬਾਹਰ ਗੇਟ ਤੇ ਫਾਇਰ ਕੀਤੇ ਗਏ ਨੇ।
ਸਰ, 12:10 ਦਾ ਟਾਈਮ ਸੀ ਤੇ ਅਸੀਂ ਸੁੱਤੇ ਹੋਏ ਹਾਂ ਤੇ ਇੱਕਦਮ ਡੰਮ ਕਰਕੇ ਆਵਾਜ਼ ਆਈ, ਜਿੱਦਾਂ ਕੋਈ ਚੀਜ਼ ਵੱਜੀ ਹੁੰਦੀ ਆ। ਸਾਨੂੰ ਨਹੀਂ ਪਤਾ ਗੋਲੀ ਚੱਲੀ ਆ। ਤੇ ਅਸੀਂ ਜਿੱਦਾਂ ਹੀ ਬਾਹਰ ਨਿਕਲੇ, ਸਾਡਾ ਬੇਟਾ ਵੀ, ਤੇ ਵੇਖਿਆ ਥੱਲੇ ਬਾਹਰ ਕੰਧ ਟੱਪ ਕੇ ਥੱਲੇ ਉਹ ਤਾਲਾ ਲਾ ਕੇ ਸੌਂਦੇ ਨਾ, ਲੋਕ ਲਾ ਕੇ ਸੌਂਦੇ, ਤੇ ਉਹ ਬਾਹਰ ਨਿਕਲੇ ਤੇ ਬਾਹਰ ਨਿਕਲ ਕੇ ਉਹਨਾਂ ਵੇਖਿਆ ਤੇ ਰੌਂਦ ਪਿਆ ਸੀ ਥੱਲੇ। ਫਿਰ ਅਸੀਂ ਦੇਖਿਆ ਵੀ ਇਦਾਂ ਸਾਡੇ ਗੋਲੀ ਚੱਲੀ ਹੈ। ਤੇ ਸਰ, ਦੋ ਆਏ ਆ, ਕੈਮਰੇ 'ਚ ਆਇਆ, ਦੋ ਆਏ ਆ ਤੇ ਇੱਕ ਨੇ ਮੂੰਹ ਬੰਨਿਆ ਸੀ ਕਾਲੇ ਰੁਮਾਲ ਨਾਲ ਤੇ ਟੋਪੀ ਪਾਈ ਤੇ ਇੰਜ ਕਰਕੇ ਆਇਆ ਕੈਮਰੇ ਵੱਲ, ਤੇ ਸ਼ਕਲ ਨਹੀਂ ਪਰ ਪਤਲਾ ਜਿਹਾ ਸੀ, ਜਵਾਨ ਜਿਹਾ। ਸਰ, ਲੜਾਈ ਝਗੜਾ ਤੇ ਇਹਨਾਂ ਦਾ ਕੋਈ ਨਹੀਂ ਹੈ ਇਹੋ ਜਿਹੀ ਕੋਈ ਗੱਲ। ਤਿੰਨ ਬੇਟੇ ਸਰ ਸਾਡੇ। ਸਰ, ਇੱਕ ਤੇ ਏਸੀਆਂ ਦਾ ਸਾਡੇ ਦਿਓਰ ਨਾਲ ਹੀ ਕਰਦਾ ਸੀ, ਇੱਕ ਸ਼੍ਰੀਨਗਰ ਲੱਕੜ ਦਾ ਕਰਦਾ ਤੇ ਇੱਕ ਮਲੇਸ਼ੀਆ ਤੋਂ ਆਇਆ। ਸਰ, ਨਹੀਂ, ਕੋਈ ਇਹੋ ਜਿਹੀ ਸਾਡੀ ਰੰਜਿਸ਼ ਨਹੀਂ ਹੈਗੀ। ਸਰ, ਇਹੋ ਮੰਗ ਕਰਦੇ ਆ ਵੀ ਇਹਨਾਂ ਤੇ ਰੋਕ ਲੱਗੇ। ਇਹ ਜਿਹੜੇ ਆ ਨੌਜਵਾਨ ਜਿਹੜੇ ਮਰ ਰਹੇ ਨੇ, ਆਹ ਹਥਿਆਰ ਰੱਖੇ ਨੇ ਦੋ ਨੰਬਰ 'ਚ, ਇਹ ਸਭ ਬੰਦ ਹੋਣ। ਪ੍ਰਸ਼ਾਸਨ ਵੱਲੋਂ ਇਹੀ ਹੈ ਕਿ ਆ ਜਿਹੜੇ ਬੱਚਿਆਂ ਨੂੰ ਇਦਾਂ ਕਰ ਰਹੇ ਨੇ, ਇਹ ਸਭ ਰੋਕ ਲੱਗੇ, ਕਾਰਵਾਈ ਹੋਵੇ ਇਹਨਾਂ ਤੇ, ਜਿਨ੍ਹਾਂ ਨੇ ਵੀ ਇਹ ਕੰਮ ਕੀਤਾ।
ਰਾਤੀ ਜੇ ਅਸੀਂ ਸੁੱਤੇ ਆ ਤੇ ਉਹੀ 12 ਸਵਾ 12 ਵਜੇ ਜਦੋਂ ਉੱਠੇ 12 ਦਸ ਤੇ ਆਵਾਜ਼ ਦੋ ਫਾਇਰ ਦੇ ਆਵਾਜ਼ ਆਏ ਆ ਤੇ ਗੇਟ ਖੋਲ ਕੇ ਆ ਕੇ ਵੇਖਿਆ ਤੇ ਇਹਨਾਂ ਦੇ ਗੇਟ ਤੇ ਫਾਇਰ ਹੋਏ ਆ। ਪਰ ਨਹੀਂ, ਅਸੀਂ ਜਦੋਂ ਉੱਠੇ ਆ ਆਵਾਜ਼ ਸੁਣ ਕੇ ਹੀ ਉੱਠੇ ਆ, ਅਸੀਂ ਸੁੱਤੇ ਆ। ਆਵਾਜ਼ ਸੁਣ ਕੇ ਜਿਸ ਤਰ੍ਹਾਂ ਉੱਠੇ ਆ ਤੇ ਉੱਠ ਕੇ ਆ ਕੇ ਵੇਖਿਆ ਤੇ ਇੱਥੇ ਫਾਇਰ, ਇੱਥੇ ਖੋਲ ਪਿਆ ਸੀ ਤੇ ਇੱਥੇ ਫਾਇਰ ਹੋਇਆ, ਫਾਇਰ ਦੀ ਆਵਾਜ਼ ਸੁਣ ਕੇ ਉੱਠੇ। ਇਸ ਤਰ੍ਹਾਂ ਦੀ ਹੋਣ ਹੀ ਨਹੀਂ ਆ। ਬਾਕੀ ਇਹਦੇ ਹੁਣ ਪੁਲਿਸ ਪ੍ਰਸ਼ਾਸਨ ਦੇ ਉੱਤੇ ਹੀ ਆ ਵੀ ਉਹ ਕਾਰਵਾਈ ਕਰੇ, ਇਹ ਤੇ ਠੱਲ ਪੈਣੀ ਚਾਹੀਦੀ ਆ। ਨਹੀਂ, ਉਹੋ ਜੀ ਕੋਈ ਲੜਾਈ ਤਾਂ ਇਹਨਾਂ ਦੀ ਹੈਗੀ ਨਹੀਂ ਕਿਸੇ ਦੇ ਨਾਲ ਵੀ। ਉਹ ਤੇ ਆਪਾਂ ਵੇਖਿਆ ਨੇ ਜੀ, ਆਪਣੇ ਕੈਮਰੇ 'ਚ ਬਾਅਦ 'ਚ ਸਵੇਰ ਇਹਨਾਂ ਨੇ ਵੇਖਿਆ, ਸਵੇਰੇ ਦੋ ਜਣੇ, ਹਾਂ, ਮੂੰਹ ਬੰਨੇ ਹੋਏ ਉਹਨਾਂ ਨੇ, ਮੋਟਰਸਾਈਕਲ ਤੇ ਆਏ, ਦੋ ਫਾਇਰ ਹੋਏ ਜੀ। ਨਹੀਂ ਜਾਨੀ ਨੁਕਸਾਨ ਕਿਸੇ। ਮੰਗ ਇਹੋ ਕਰਦੇ ਵੀ ਜਿੰਨਾ ਵੀ ਇਹ ਕੰਮ ਕੀਤਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਅੰਮ੍ਰਿਤਪਾਲ ਸਿੰਘ ਆ ਪੁੱਤਰ ਹਰਜਿੰਦਰ ਸਿੰਘ, ਇਹਦੇ ਘਰ ਦੇ ਗੇਟ ਦੇ ਵਿੱਚ ਗੋਲੀਆਂ ਮਾਰ ਕੇ ਗਏ ਆ। ਬਾਕੀ ਹੁਣ ਅਸੀਂ ਮੌਕੇ ਤੇ ਆਏ ਆ, ਕਰ ਰਹੇ ਹਾਂ ਤਫਤੀਸ਼। ਦੋ ਬੰਦੇ ਦੱਸਦੇ ਆ, ਦੋ ਇੱਧਰ ਆਏ ਆ, ਦੋ ਅਗਲੇ ਪਾਸੇ ਗਏ ਆ, ਜੋ ਸੀਸੀਟੀਵੀ ਕੈਮਰੇ ਚੋਂ ਚਾਰ ਬੰਦੇ ਅਜੇ ਫਿਲਹਾਲ ਪਤਾ ਲੱਗਿਆ ਔਰ ਮੋਸਟਲੀ ਵੱਧ ਵੀ ਹੋ ਸਕਦੇ। ਨਹੀਂ, ਅਜੇ ਤੱਕ ਤਾਂ ਹੁਣ ਇਨਵੈਸਟੀਗੇਟ ਕਰਦੇ ਆ, ਫੇਰ ਪਤਾ ਲੱਗੂ।
ਇਸ ਘਟਨਾ ਤੋਂ ਬਾਅਦ ਪਰਿਵਾਰ ਵਿੱਚ ਸਹਿਮ ਦਾ ਮਾਹੌਲ ਹੈ। ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਜਦਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਲਦ ਆਰੋਪੀ ਕਾਬੂ ਕਰ ਲਏ ਜਾਣਗੇ। Bureau report, GKR TV.